ਤੋ ਆਪਾਂ ਜ਼ਿੰਦਗੀ 'ਚ ਗਰੀਬ ਤੇ ਅਮੀਰ ਕਿਉਂ ਹੁੰਦੇ? ਇਹ ਕੋਈ ਰੂਲ ਨਹੀਂ ਆ ਵੀ ਕੋਈ ਬੰਦਾ ਬੜੀ ਮਿਹਨਤ ਕਰਦਾ ਹੈ ਤੇ ਉਹ ਅਮੀਰ ਆ, ਤੇ ਜਿਹੜਾ ਮਿਹਨਤ ਘੱਟ ਕਰਦਾ ਹੈ ਉਹ ਗਰੀਬ ਹੈ। ਇਦਾਂ ਦਾ ਕੋਈ ਨਹੀਂ ਸੰਜਮ ਹੈਗਾ। ਕੋਈ ਵੀ ਜਿਹੜਾ ਕੰਮ ਕਰਦੇ ਆਂ ਆਪਾਂ, ਉਹਦੇ 'ਚ ਆਪਣੀ ਨੀਤ, ਆਪਣੀ ਸੋਚ, ਉਹਦੇ 'ਚ ਫਰਕ ਨਹੀਂ ਹੋਣਾ ਚਾਹੀਦਾ। ਵੱਡੇ ਵੱਡੇ ਬਿਜ਼ਨਸਮੈਨ ਨੇ, ਉਹ ਕੋਈ ਵੀ ਚੀਜ਼ ਬਣਾਉਂਦੇ ਨਾ, ਇੰਨੀ ਸਾਫ਼ ਸੁਥਰੀ ਬਣਾਉਂਦੇ ਆ। ਤੁਸੀਂ ਵੇਖੋ, ਆਪਾਂ ਮਾਲ 'ਚ ਜਾਂਦੇ, ਕਿਤੇ ਵੀ ਜਾਂਦੇ, ਜਿਹੜੀ ਕੰਪਨੀ ਦੀ ਬ੍ਰਾਂਡਡ ਚੀਜ਼ ਆ, ਉਹ ਮਾੜੀ ਜਿਹੀ ਤੁਸੀਂ ਕਹਿਣਾ ਨਾ ਖਰਾਬ ਆ, ਉਸੇ ਵੇਲੇ ਬਦਲ ਦੇਣਗੇ। ਤੇ ਤੁਸੀਂ ਕਿਸੇ ਮਾੜੇ ਰੇਹੜੀ ਵਾਲੇ ਨੂੰ ਕਹਿ ਦੇਣਾ ਵੀ ਤੇਰੀ ਚੀਜ਼ ਖਰਾਬ ਆ, ਉਹਨੇ ਤੁਹਾਡੇ ਨਾਲ ਲੜ ਪੈਣਾ। ਕਿਉਂਕਿ ਜਿਹੜੇ ਅਮੀਰ ਲੋਕ ਆ, ਉਹ ਤੁਹਾਡੇ ਲਈ ਕੰਮ ਕਰਦੇ ਆ, ਉਹ ਤੁਹਾਨੂੰ ਵਧੀਆ ਚੀਜ਼ਾਂ ਦੇਣ ਲਈ ਕੰਮ ਕਰਦੇ ਆ ਵੀ ਇਹ ਲੋਕਾਂ ਦੇ ਬਾਰੇ ਸੋਚਦੇ ਆ। ਜਿਹੜਾ ਗਰੀਬ ਬੰਦਾ ਨਾ, ਉਹ ਸਭ ਤੋਂ ਜ਼ਿਆਦਾ ਆਪਣੇ ਬਾਰੇ ਸੋਚਦਾ ਜੀ, ਵੀ ਮੈਨੂੰ ਸ਼ਾਮ ਨੂੰ 500, 700 ਆਉਣਾ ਚਾਹੀਦਾ, ਅਗਲਾ ਮਰੇ ਜਾਂ ਜੀਵੇ। ਉਹਨੂੰ ਤੁਸੀਂ ਕੰਮ ਦੇ ਕੇ ਵੇਖ ਲਓ, ਕੋਈ ਵੀ ਅੱਜ ਤੱਕ ਕੰਮ ਕਰਦਾ, ਚਾਹੇ ਉਹ ਆਪਣੇ ਘਰੇ ਮਿਸਤਰੀ ਆਉਂਦਾ ਏ, ਉਹ ਆਪਣੀ ਨੀਤ ਨਾਲ ਜਿਹੜੇ ਕੰਮ ਕਰਦੇ, ਉਹ ਮਿਸਤਰੀ ਠੇਕੇਦਾਰ ਬਣ ਜਾਂਦਾ, ਅਗਾਂਹ ਤਰੱਕੀ ਹੋ ਜਾਂਦੀ। ਜਿਹੜਾ ਮਾੜੀ ਨੀਤ ਨਾਲ ਕੰਮ ਕਰਦਾ ਵੀ ਯਾਰ ਮੈਂ ਕੱਲ੍ਹ ਵੀ ਇੱਥੇ ਦਿਹਾੜੀ ਲਾਉਣੀ ਆ, ਚਾਹ ਪੀ ਲਾਂ, ਅੱਧਾ ਘੰਟਾ ਇੱਧਰ ਉੱਧਰ ਗੱਲਾਂ ਮਾਰ ਲਾਂ, ਫੋਨ ਕਰ ਲਾਂ, ਉਹ ਤਰੱਕੀ ਨਹੀਂ ਜੇ ਕਰਦਾ। ਤੋ ਜਿਹੜੀ ਜ਼ਿੰਦਗੀ 'ਚ ਆਪਾਂ ਤਰੱਕੀ ਕਰਦੇ ਆਂ ਜਾਂ ਆਪਾਂ ਨੂੰ ਰਾਜ ਭਾਗ ਮਿਲਦਾ, ਉਹ ਸਾਡੀ ਨੀਤ, ਸੋਚ ਤੇ ਕਰਮਾਂ ਨਾਲ ਮਿਲਦਾ ਜੀ। ਕੋਈ ਵੀ ਕੰਮ ਕਰਦੇ ਜੇ, ਚਾਹੇ ਕੋਈ ਜਨਾਨੀ ਰੋਟੀ ਬਣਾਉਣ ਡਈ ਆ, ਕੋਈ ਬੰਦਾ ਕੋਈ ਕਾਰੋਬਾਰ ਕਰਦਾ, ਜੇ ਉਹ ਆਪਣੀ ਸਾਫ਼ ਸੋਚ, ਵਧੀਆ ਨੀਤ ਨਾਲ, ਕਰਮ ਨਾਲ ਕਰਦਾ ਏ, ਤਾਂ ਉਹ ਹਮੇਸ਼ਾ ਹੀ ਫਲਦੀ ਏ। ਉਹ ਕਹਿੰਦੇ ਨਹੀਂ ਆ ਵੀ ਜਦੋਂ ਘਰ 'ਚ ਰੋਟੀ ਬਣਾਉਂਦੀ ਜਨਾਨੀ ਤੇ ਬਰਕਤ ਪੈਂਦੀ ਏ, ਜੇ ਨੀਤ ਨਾਲ ਬਣਾਉਂਦੀ ਤੇ ਬਰਕਤ ਪੈਂਦੀ, ਨਹੀਂ ਤੇ ਬਰਕਤ ਘਟ ਜਾਂਦੀ ਏ। ਤੇ ਜਿਹੜੀ ਸਾਡੀ ਜੀਵਨ ਹੈ ਨਾ, ਉਹਦੇ 'ਚ ਇਹ ਕੋਈ ਮਾਇਨੇ ਨਹੀਂ ਰੱਖਦਾ। ਅਸੀਂ ਗਰੀਬ ਆ ਨਾ, ਉਹ ਆਪਣੀ ਮਾੜੀ ਸੋਚ, ਮਾੜੀ ਕਰਮ ਤੇ ਮਾੜੀਆਂ ਨੀਤਾਂ ਕਰਕੇ ਆ। ਦੁਨੀਆ 'ਚ ਮੈਂ ਜਿੰਨੀ ਕੁ ਦੁਨੀਆ ਨਾਲ ਅੱਜ ਤੱਕ ਵਿਚਰਿਆ, ਹਰ ਬੰਦਾ ਦੂਜੇ ਬੰਦੇ ਨਾਲ ਤਾਂ ਵਰਤਦਾ ਵੀ ਉਹਨੂੰ ਇਹ ਹੁੰਦਾ ਵੀ ਮੈਨੂੰ ਇਹਦੀ ਲੋੜ ਪਊਗੀ, ਕੰਮ ਪਊਗਾ। ਤੁਸੀਂ ਇਹ ਸੋਚੋ ਵੀ ਅਸੀਂ ਐਡੇ ਸਹੀ ਆ, ਐਡੇ ਚੰਗੇ ਵੀ ਸਾਨੂੰ ਕਿਸੇ ਨਾਲ ਕੰਮ ਹੀ ਨਹੀਂ ਪੈਣਾ ਚਾਹੀਦਾ। ਤੁਹਾਡੀ ਜ਼ਿੰਦਗੀ ਐਡੀ ਵਧੀਆ ਹੋਣੀ ਚਾਹੀਦੀ ਵੀ ਤੁਸੀਂ ਕਿਸੇ ਦੀ ਮਦਦ ਕਰੋ, ਮਦਦ ਲੈਣ ਦੀ ਆਸ ਨਾ ਰੱਖੋ। ਗਰੀਬ ਤੇ ਅਮੀਰ 'ਚ ਇੰਨਾ ਫਰਕ ਹੁੰਦਾ, ਅਮੀਰ ਹਮੇਸ਼ਾ ਸਵੇਰੇ ਅਰਦਾਸ ਕਰਦਾ ਜੇ ਵੀ ਰੱਬਾ ਮੈਨੂੰ ਇੰਨੀ ਤਾਕਤ ਬਖਸ਼, ਬਲ ਬਖਸ਼, ਮੈਂ ਕਿਸੇ ਦੀ ਮਦਦ ਕਰਾਂ। ਤੇ ਗਰੀਬ ਬੰਦਾ ਇਹ ਸੋਚਦਾ ਵੀ ਮੈਂ ਫਲਾਣੇ ਨੂੰ ਵਰਤ ਲਾਂ, ਫਲਾਣੇ ਤੋਂ ਕੰਮ ਲੈ ਲਾਂ, ਚੂੰ ਚਲਾਕੀ ਕਰ ਲਾਂ, ਝੂਠ ਮਾਰ ਲਾਂ, ਇਹ ਕਰਕੇ ਉਹ ਕਦੀ ਫਲਦਾ ਨਹੀਂ ਜੀ। ਇਹ ਕੋਈ ਬੁੱਧੀ ਦਾ ਕੋਈ ਖੇਡ ਨਹੀਂ ਹੈਗਾ ਵੀ ਮੇਰਾ ਦਿਮਾਗ ਬੜਾ ਹੈ ਤੇ ਦਿਮਾਗ ਨਾਲ ਮਹਿਲ ਪੈਂਦੇ। ਉਹ ਆਂਹਦਾ ਜੇ ਦਿਮਾਗ ਨਾਲ ਮਹਿਲ ਪੈਂਦੇ ਤੇ ਦੁਨੀਆ 'ਚ ਇੱਕ ਵੀ ਬੰਦਾ ਵਿਖਾਓ ਜਿਹਦੇ ਕੋਲ ਦਿਮਾਗ ਨਹੀਂ ਹੈਗਾ। ਸਾਰਿਆਂ ਕੋਲ ਦਿਮਾਗ ਹੈਗਾ। ਦਿਮਾਗ ਤੁਹਾਨੂੰ ਦੋ ਕਮਾਂਡਾਂ ਦਿੰਦਾ, ਇੱਕ ਨੈਗੇਟਿਵ ਤੇ ਇੱਕ ਪੋਜ਼ੀਟਿਵ। ਤੁਹਾਡੀ ਮਰਜ਼ੀ ਆ ਵੀ ਤੁਸੀਂ ਕਿਸੇ ਦਾ ਮਾੜਾ ਕਰਨਾ ਹੈ ਤੇ ਤੁਸੀਂ ਕਿਸੇ ਦਾ ਚੰਗਾ ਕਰਨਾ, ਉਹਨੇ ਤੁਹਾਨੂੰ ਦੋਵੇਂ ਦੱਸ ਦੇਣੀਆਂ। ਇੱਕ 'ਚ ਉਹਨੇ ਤੁਹਾਨੂੰ ਦੂਜੇ ਦਾ ਫਾਇਦਾ ਦੱਸ ਦੇਣਾ ਹੈ, ਇੱਕ 'ਚ ਉਹਨੇ ਤੁਹਾਨੂੰ ਆਪਣਾ ਫਾਇਦਾ ਦੱਸ ਦੇਣਾ ਹੈ। ਠੀਕ ਆ, ਜੇ ਤੇ ਤੁਸੀਂ ਦੂਜੇ ਦਾ ਫਾਇਦਾ ਚੁਣ ਲਿਆ ਤੇ ਚੰਗੇ ਕਰਮ, ਜੇ ਤੁਸੀਂ ਇਕੱਲਾ ਆਪਣਾ ਚੁੱਕ ਲਿਆ ਤੇ ਫਿਰ ਮਾੜੇ ਕਰਮ। ਤੋ ਸਾਰੀ ਖੇਡ ਜੋ ਜ਼ਿੰਦਗੀ ਦੇ ਸੁੱਖ, ਗ੍ਰਹਿਸਤੀ ਸੁੱਖ, ਤਰੱਕੀ, ਇਹ ਤੁਹਾਡੀ ਨੀਤ ਕਰਮਾਂ ਤੇ ਟਿਕੀ ਹੋਈ ਹੈ। ਆਪਣੀ ਸੋਚ, ਵਧੀਆ ਕਰਮ ਕਰੋ। ਕਿਸੇ ਦੇ ਧੀ ਪੁੱਤ ਬਾਰੇ ਮਾੜਾ ਨਾ ਸੋਚੋ, ਕਿਸੇ ਦੇ ਘਰ ਬਾਰੇ ਮਾੜਾ ਨਾ ਸੋਚੋ। ਦੁਨੀਆ 'ਚ ਕੋਈ ਬੰਦਾ ਮਾੜਾ ਨਹੀਂ ਜੀ। ਤੁਸੀਂ ਭਲਾ ਕਰੋ, ਤੁਹਾਡਾ ਭਲਾ ਹੀ ਹੋਊਗਾ।